ਆਪਾਂ ਨੂੰ ਆਪਣਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਲੈ ਜਾਊ। ਮਾਂ ਗੁਜਰੀ ਸਾਹਿਬ ਨੇ ਦੋਨਾਂ ਜਣਿਆਂ ਨੂੰ ਜਗਾ ਲਿਆ, ਦਸਤਾਰਾਂ ਸਜਾਈਆਂ ਤੇ ਬਾਹਰ ਆਨੰਦਗੜ੍ਹ ਦੇ ਕਿਲੇ ਵਿੱਚ ਗੁਰੂ ਜੀ ਸਾਰਿਆਂ ਨੂੰ ਛੇਤੀ ਤੋਂ ਛੇਤੀ ਬੁਲਾਈ ਜਾਂਦੇ ਆ। ਅੰਦਰੋਂ ਮਾਂ ਗੁਜਰੀ ਸਾਹਿਬ ਹੌਲੀ ਲੈ ਕੇ ਆਈ, ਉਸ ਜਗ੍ਹਾ ਆਣ ਪਹੁੰਚੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਾਰੇ ਸਿੰਘਾਂ ਨੂੰ ਸਮਝਾਈ ਜਾਂਦੇ ਆ, ਵੱਡੇ ਗੁਰੂਆਂ ਦੇ ਗ੍ਰੰਥ ਗੱਡਿਆਂ 'ਚ ਲੱਦ ਲਓ, ਕਿਸੇ ਨੇ ਮਾਇਆ ਕੋਲ ਨਹੀਂ ਰੱਖਣੀ, ਸਤਲੁਜ ਨਦੀ 'ਚ ਰੋੜ ਦਿਓ, ਬਸਤਰਾਂ ਨੂੰ ਅਗਨ ਭੇਟ ਕਰ ਦਿਓ, ਆਪਣੇ ਸ਼ਸਤਰ ਸਾਂਭ ਲਓ। ਸਾਰਾ ਇਕੱਠ ਕੋਲੇ ਹੈ ਸਿੰਘਾਂ ਦਾ। ਉਦੋਂ ਨੂੰ ਅੰਦਰੋਂ ਮਾਂ ਗੁਜਰੀ ਸਾਹਿਬ, ਪਿਆਰਿਓ, ਮਾਂ ਦੀ 80 ਸਾਲ ਦੀ ਉਮਰ ਹੈ, ਹੌਲੀ ਹੌਲੀ ਤੁਰਦੀ ਤੁਰਦੀ ਉਸ ਜਗ੍ਹਾ ਤੇ ਲਿਆਈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਨੂੰ ਸਮਝਾਈ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੇ ਦਾਦੀ ਮਾਂ ਦੀ ਉਂਗਲ ਨੂੰ ਛੱਡਿਆ, ਭੱਜ ਕੇ ਅੱਗੇ ਹੋਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੂਜਨੀਕ ਪਿਤਾ ਦੇ ਚਰਨਾਂ ਨੂੰ ਜਾ ਛੂਹਿਆ। ਜਦ ਪਿਤਾ ਜੀ ਦੇ ਚਰਨਾਂ ਨੂੰ ਹੱਥ ਲੱਗਿਆ, ਗੁਰੂ ਜੀ ਦਾ ਧਿਆਨ ਛੋਟੇ ਸਾਹਿਬਜ਼ਾਦੇ ਵੱਲ ਵੱਜਿਆ। ਪੁੱਤਰਾਂ ਵਾਲਿਓ, ਜਿਵੇਂ ਆਪਾਂ ਬੱਚਿਆਂ ਨੂੰ ਚੁੰਮਦੇ ਆਂ, ਚੱਟਦੇ ਆਂ, ਛਾਤੀਆਂ ਤੇ ਲਟਾਉਂਦੇ ਆਂ, ਦੁੱਧ ਮੱਖਣਾ ਨਾਲ ਪਾਲਦੇ ਆਂ, ਗੁਰੂ ਜੀ ਵੀ ਓਨਾ ਹੀ ਪਿਆਰ ਕਰਦੇ ਸੀ। ਗੁਰੂ ਕਲਗੀਧਰ ਪਾਤਸ਼ਾਹ ਜਾਣਦੇ ਸੀ ਮੇਰੇ ਆ ਨਿੱਕੇ ਨਿੱਕੇ ਮਾਸੂਮ ਬਾਲਾਂ ਨੇ ਤੇ ਮੇਰੀ ਬਿਰਧ ਮਾਂ ਨੇ ਉਹ ਸਰਸਾ ਨਦੀ ਤੇ ਜਾ ਕੇ ਮੇਥੋਂ ਵਿਛੜ ਜਾਣਾ। ਸਾਰਾ ਪਰਿਵਾਰ ਦੇਖਦਾ, ਪਰ ਗੁਰੂ ਜੀ ਤੋਂ ਬਿਨਾਂ ਕਿਸੇ ਨੂੰ ਨਹੀਂ ਪਤਾ। ਗੁਰੂ ਪਾਤਸ਼ਾਹ ਜੀ ਨੇ ਚਾਰਾਂ ਪੁੱਤਰਾਂ ਨੂੰ ਕਲਾਵੇ ਵਿੱਚ ਲੈ ਲਿਆ। ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ 2 ਪਲ ਪਹਿਲਾਂ ਅੱਧੀ ਰਾਤ ਨੂੰ ਕਿਲੇ ਚੋਂ ਤੁਰਨ ਲੱਗੇ ਤੇ ਖਬਰ ਕਰਤੀ ਸਾਥੀਆਂ ਸਾਰਿਆਂ ਨੂੰ। ਉਹ ਦਿਲ ਦੇ ਵਿੱਚ ਇੱਕ ਗੁਰਾਂ ਦੇ ਖਿਆਲ ਵੱਜਾ, ਤੇ ਕੋਲੇ ਸੱਦ ਲਿਆ ਚਾਰੇ ਦੁਲਾਰਿਆਂ ਨੂੰ। ਮੇਰੇ ਪੁੱਤਰੋ, ਅੱਜ ਛਾਤੀ ਦੇ ਨਾਲ ਲਾ ਲਾਂ ਤੇ ਤੁਹਾਨੂੰ ਪਿਤਾ ਦਾ ਰੱਜਵਾਂ ਪਿਆਰ ਦੇਵਾਂ। ਆਓ ਪੁੱਤਰੋ, ਗੋਦ ਦਾ ਨਿੱਘ ਮਾਣੋ ਤੇ ਕੰਡ ਥਾਪੜਾ ਆਖਰੀ ਵਾਰ
ਦੇਵਾਂ।
ਜੋਰਾ ਸਿੰਘ ਤੇ ਕਹੇ ਤੂਫਾਨ ਬੀਲਾ, ਜੰਗਾਂ ਯੁੱਧਾਂ ਵਿੱਚ ਆਊ ਹਨੇਰ
ਬੇਟਾ।
ਇਹੀ ਸਮਾਂ ਹੈ, ਇਹੀ ਸਮਾਂ ਹੈ, ਅਸਾਂ ਨੂੰ ਨਹੀਂ ਮਿਲਣਾ। ਪਿਆਰ ਕਰਨ ਦਾ ਸਮਾਂ ਜੋ ਫੇਰ
ਬੇਟਾ।
ਗੁਰੂ ਪਾਤਸ਼ਾਹ ਕਹਿੰਦੇ, ਵੱਡੇ ਸਾਹਿਬਜ਼ਾਦਿਆਂ ਨੂੰ, ਛੋਟਿਆਂ ਨੂੰ ਕਲਾਵੇ ਵਿੱਚ ਲੈ ਲਿਆ। ਆਓ ਮੇਰੇ ਪੁੱਤਰੋ, ਮੈਂ ਤੁਹਾਡੇ ਫਰਜ਼ਾਂ ਦੀਆਂ ਪੰਡਾਂ ਤੁਹਾਡੇ ਸਿਰ ਤੇ ਟਿਕਾ ਦਿਆਂ। ਚਾਰਾਂ ਨੂੰ ਕਲਾਵੇ ਵਿੱਚ ਲੈ ਕੇ ਕਹਿੰਦੇ, ਓ ਮੇਰੇ ਕੋਲ ਆਓ ਇੱਕ ਵਾਰ ਸੋਹਣਿਓ, ਪੁੱਤ ਕਰ ਲਵਾਂ ਰੱਜ ਕੇ ਪਿਆਰ ਸੋਹਣਿਓ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ, ਪੁੱਤਰੋ, ਕਰ ਲਵਾਂ
ਰੱਜ ਕੇ ਪਿਆਰ ਸੋਹਣਿਓ, ਪੁੱਤਰੋ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਉਹ ਮੰਦਿਆਂ ਹਾਲਾਤਾਂ ਕੀਤੇ ਮਜਬੂਰ ਹਾਂ, ਤਾਂ ਵੀ ਪਰਮਾਤਮਾ ਦੇ ਮਸ਼ਕੂਰ ਹਾਂ, ਤਾਂ ਵੀ ਪਰਮਾਤਮਾ ਦੇ ਮਸ਼ਕੂਰ ਹਾਂ। ਸਦਾ ਉਹਦੇ ਸ਼ੁਕਰ ਗੁਜ਼ਾਰ ਸੋਹਣਿਓ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ, ਪੁੱਤਰੋ।
ਕਰ ਲਵਾਂ ਰੱਜ ਕੇ ਪਿਆਰ ਸੋਹਣਿਓ, ਪੁੱਤਰੋ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਉਹ ਕਿਹੋ ਜਿਹੀਆਂ ਵਾਵਾਂ ਨੇ ਸਿਰਾਂ ਤੋਂ ਵਗਣਾ, ਪੁੱਤ ਪਿਆਰ ਦੇਣ ਦਾ ਨੀ ਫੇਰ ਮੌਕਾ ਲੱਗਣਾ। ਉਹ ਪਿਆਰ ਦੇਣ ਦਾ ਨੀ ਫੇਰ ਮੌਕਾ ਲੱਗਣਾ। ਤੇ ਪਿਆਰਿਓ, ਮੌਕਾ ਲੱਗਿਆ ਵੀ ਨਹੀਂ।
ਵਾਹਿਗੁਰੂ।
ਜਿਉਂ ਆਨੰਦਗੜ੍ਹ ਦੇ ਕਿਲੇ ਚੋਂ ਤੁਰ ਪਏ, ਵੱਡੀਆਂ ਵੱਡੀਆਂ ਹਵਾਵਾਂ ਵਗਣ ਲੱਗੀਆਂ। ਕਹਿੰਦੇ, ਕਿਹੋ ਜਿਹੀਆਂ ਵਾਵਾਂ ਨੇ ਸਿਰਾਂ ਤੋਂ ਵਗਣਾ, ਉਹ ਪਿਆਰ ਦੇਣ ਦਾ ਨੀ ਫੇਰ ਮੌਕਾ ਲੱਗਣਾ, ਪਿਆਰ ਦੇਣ ਦਾ ਨੀ
ਫੇਰ ਮੌਕਾ ਲੱਗਣਾ।
ਆਓ ਮੇਰੇ ਜੀਤ ਤੇ ਜੁਝਾਰ ਸੋਹਣਿਓ, ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ ਪੁੱਤਰੋ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਬਾਪ ਹੋ ਕੇ ਪਿਆਰ ਨੀ ਵੰਡਾਇਆ ਜਾਵਣਾ, ਪੁੱਤ ਫੇਰ ਨਹੀਂ ਗੋਦ 'ਚ ਬਿਠਾਇਆ ਜਾਵਣਾ। ਸਤਿਗੁਰੂ ਕਹਿੰਦੇ, ਪੁੱਤਰੋ, ਅੱਜ ਤੁਰ ਜਾਣਾ, ਮੈਂ ਤੁਹਾਨੂੰ ਆਪਣੀ ਬੁੱਕਲ ਵਿੱਚ ਤਾਂ ਕੀ, ਤੁਹਾਡੀ ਉਂਗਲ ਵੀ ਨਹੀਂ ਫੜ ਸਕਦਾ।
ਵਾਹਿਗੁਰੂ।
ਆ ਗੱਲ ਗੁਰੂ ਪਿਤਾ ਨੇ ਕਹੀ। ਛੋਟਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹ ਤਾਂ ਗੁਰੂ ਪਿਤਾ ਦੀ ਬੁੱਕਲ ਵਿੱਚ, ਝੋਲੀ ਵਿੱਚ ਪੈ ਗਿਆ। ਇਹ ਫੋਟੋ ਤੁਸੀਂ ਦੇਖਿਆ ਸਾਰਿਆਂ ਨੇ। ਗੁਰੂ ਜੀ ਇੱਕ ਆਸਣ ਤੇ ਬੈਠੇ ਐ, ਤਿੰਨ ਸਾਹਿਬਜ਼ਾਦੇ ਕੋਲ ਖੜੇ ਨੇ, ਛੋਟਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਉਹਨਾਂ ਦੀ ਬੁੱਕਲ ਵਿੱਚ, ਝੋਲੀ ਵਿੱਚ ਪਿਆ। ਜਦ ਗੁਰੂ ਜੀ ਨੇ ਆਖਿਆ, ਉਹ ਬਾਪ ਹੋ ਕੇ ਪਿਆਰ ਨੀ ਵੰਡਾਇਆ ਜਾਵਣਾ, ਫੇਰ ਨਹੀਂ ਗੋਦ 'ਚ ਬਿਠਾਇਆ ਜਾਵਣਾ।
ਪੁੱਤਰੋ,
ਫਿਰ ਨਹੀਂ ਗੋਦ 'ਚ
ਬਿਠਾਇਆ ਜਾਵਣਾ।
ਬਸ ਹੁਣੇ ਆ ਮਿੰਟ ਪੰਜ ਚਾਰ ਸੋਹਣਿਓ, ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ ਪੁੱਤਰੋ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਉਹ ਮੁਖੜੇ ਚੁਮਾਓ, ਪੁਲਸਾਓ ਕੰਡ ਨੂੰ, ਆਜੋ ਸਿਰ ਤੇ ਉਠਾਵਾਂ ਫਰਜ਼ਾਂ ਦੀ ਪੰਡ ਨੂੰ, ਆਜੋ ਸਿਰ ਤੇ ਉਠਾਵਾਂ ਫਰਜ਼ਾਂ ਦੀ ਪੰਡ ਨੂੰ। ਆ ਦੇਸ਼ ਕੌਮ ਦਾ ਵੀ ਸਿਰ ਭਾਰ ਸੋਹਣਿਓ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਪੁੱਤਰੋ, ਕਰ ਲਵਾਂ ਰੱਜ ਕੇ ਪਿਆਰ ਸੋਹਣਿਓ।
ਪੁੱਤਰੋ, ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ।
ਜੋਰਾ ਸਿੰਘ ਰਜ਼ਾ ਮੰਨਣੀ ਹਜ਼ੂਰ ਦੀ, ਮੰਜ਼ਿਲ ਤੂਫਾਨ ਵੀ ਲੈ ਓ ਬੜੀ ਦੂਰ ਦੀ। ਸਾਡੀ ਮੰਜ਼ਿਲ ਤੂਫਾਨ ਵੀ ਲੈ
ਬੜੀ ਦੂਰ ਦੀ।
ਹੁਣ ਰਹੀ ਐ ਆਵਾਜ਼ਾਂ ਸਾਨੂੰ ਮਾਰ ਸੋਹਣਿਓ, ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ। ਪੁੱਤਰੋ, ਕਰ ਲਵਾਂ ਰੱਜ ਕੇ
ਪਿਆਰ ਸੋਹਣਿਓ। ਗੁਰੂ ਜੀ ਨੇ।